ਦਿੱਲੀ ਵਿੱਚ ਪੰਜਾਬ ਦੇ ਮੁੱਖ ਮੰਤਰੀ ਮਾਨ ਦੇ ਟਿਕਾਣੇ ਉੱਤੇ ਰੇਡ ਜੀ।
ਬਿਲਕੁਲ ਜੀ, ਦਿੱਲੀ ਚੋਣਾਂ ਚੱਲ ਰਹੀਆਂ ਤੇ ਕਹਿੰਦੇ ਜੰਗ ਤੇ ਇਸ਼ਕ 'ਚ ਸਭ ਕੁਝ ਜਾਇਜ਼ ਹੈ, ਇਸ ਲਈ ਭਾਰਤੀ ਜਨਤਾ ਪਾਰਟੀ ਕੋਈ ਮੌਕਾ ਗਵਾਉਣਾ ਨਹੀਂ ਚਾਹੁੰਦੀ ਇਸ ਵਾਰ।
ਹੂੰ ਹੂੰ
ਤੇ ਉਹਦੇ ਵਿੱਚੋਂ ਹੀ ਹੈ ਕਿ ਆਪ ਤਾਂ ਮੋਦੀ ਜੀ, ਅਮਿਤ ਸ਼ਾਹ ਜੀ ਸਾਰੇ ਲੱਗੇ ਹੀ ਨੇ ਰੈਲੀਆਂ ਚੋਣ ਪ੍ਰਚਾਰ ਤੇ। ਉਹਨਾਂ ਨੇ ਆਲੇ ਦੁਆਲੇ ਦੀਆਂ ਆਪਣੀਆਂ ਸਰਕਾਰਾਂ ਵੀ, ਚਾਹੇ ਉੱਥੇ ਭਗਦੜ ਮਚ ਰਹੀ ਆ ਯੂਪੀ ਦੇ ਵਿੱਚ ਮਹਾਕੁੰਭ ਦੇ ਵਿੱਚ, ਚਾਹੇ ਮੌਤਾਂ ਹੋ ਰਹੀਆਂ, ਚਾਹੇ ਫੇਰ ਅੱਗ ਲੱਗਣ ਦੀ ਖਬਰ ਆ ਗਈ ਹੈ ਨਾ, ਉਹ ਸਭ ਦੇ ਬਾਵਜੂਦ ਵੀ ਯੂਪੀ ਸਰਕਾਰ ਵੀ ਇੱਥੇ ਹੀ ਬੈਠੀ ਹੈ। ਸੋ ਇਸ ਲਈ ਉਹ ਢੰਗ ਤਰੀਕੇ ਤਾਂ ਬੀਜੇਪੀ ਅਪਣਾਈ ਰਹੀ ਹੈ ਜੋ ਚੋਣ ਪ੍ਰਚਾਰ 'ਚ ਹੁੰਦੇ ਨੇ। ਉਹ ਤੋਂ ਬਿਨਾਂ ਮੰਨਿਆ ਵੀ ਜਾ ਰਿਹਾ ਕਿ ਉਹ ਗ੍ਰਹਿ ਮੰਤਰਾਲੇ ਦੇ ਅਧੀਨ ਆ ਦਿੱਲੀ ਦੀ ਪੁਲਿਸ, ਉਹਦੀ ਵੀ ਵਰਤੋਂ, ਅੱਜ ਕੱਲ੍ਹ ਤਾਂ ਚੋਣ ਕਮਿਸ਼ਨ ਤੇ ਵੀ ਸਵਾਲ ਉੱਠ ਰਹੇ ਨੇ, ਉਹਦੀ ਵੀ ਵਰਤੋਂ, ਏਜੰਸੀਆਂ ਦੀ ਵਰਤੋਂ, ਇਹ ਵੀ ਸਾਰਾ ਕੁਝ ਸਵਾਲਾਂ ਦੇ ਘੇਰੇ 'ਚ।
ਹੂੰ
ਪਰ ਉਸ ਸਮੇਂ ਮਾਮਲਾ ਹੋਰ ਵੱਡਾ ਹੋਇਆ ਜਦੋਂ ਇੱਕ ਪਾਸੇ ਅਰਵਿੰਦ ਕੇਜਰੀਵਾਲ ਜਦੋਂ ਕਹਿੰਦੇ ਨੇ ਕਿ ਜਮਨਾ 'ਚ ਜ਼ਹਿਰ ਮਿਲਾਤਾ ਜੀ, ਤੇ ਚੋਣ ਕਮਿਸ਼ਨ ਕਹਿੰਦਾ ਸਬੂਤ ਦਿਓ, ਹੈ ਨਾ, ਤੇ ਦੂਸਰੇ ਪਾਸੇ ਮਤਲਬ ਕਿ ਇਹਨਾਂ ਦੀ ਹੀ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਉਹ ਕੂੜੇ ਦੀ ਟਰੈਲੀ ਭਰ ਕੇ ਕੇਜਰੀਵਾਲ ਦੇ ਘਰੇ ਲਾਹੁਣ ਚਲੀ ਜਾਂਦੀ ਹੈ, ਕਿਹਾ ਲਓ ਜੀ ਸਾਰਾ ਦਿੱਲੀ 'ਚ ਤੁਸੀਂ ਗੰਦ ਪਾਇਆ, ਆਪਣੇ ਘਰੇ ਵੀ ਰੱਖ ਲਓ ਥੋੜਾ ਜਿਹਾ।
ਹੂੰ
ਸੋ ਇਹ ਸਾਰੀਆਂ ਚੋਣ ਸਟੰਟਬਾਜ਼ੀਆਂ ਦੇ ਦਰਮਿਆਨ ਦਿੱਲੀ ਪੁਲਿਸ ਦਾਅਵਾ ਕਰਦੀ ਹੈ ਕਿ ਅਸੀਂ ਇੱਕ ਗੱਡੀ ਫੜੀ ਹੈ,
ਅੱਛਾ ਜੀ।
ਉਹ ਗੱਡੀ ਪੰਜਾਬ ਨੰਬਰ ਦੀ ਹੈ ਤੇ ਉਹਦੇ ਤੇ ਪੰਜਾਬ ਸਰਕਾਰ ਦਾ ਸਟੀਕਰ ਲੱਗਿਆ, ਤੇ ਉਸ ਗੱਡੀ ਦੇ ਵਿੱਚੋਂ ਦਸ ਲੱਖ ਦੀ ਨਕਦੀ, ਹੈ ਨਾ, ਹਜ਼ਾਰਾਂ ਦੀ ਸ਼ਰਾਬ ਤੇ ਆਮ ਆਦਮੀ ਪਾਰਟੀ ਦੇ ਝੰਡੇ, ਸਾਰਾ ਕੁਝ ਮਿਲਿਆ।
ਹੂੰ
ਹੁਣ ਦਿੱਲੀ ਪੁਲਿਸ ਦਾ ਦਾਅਵਾ ਹੈ ਕਿ ਪੰਜਾਬ ਸਰਕਾਰ ਦੀ ਗੱਡੀ ਸੀ ਜੀ, ਉਹਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ ਸੀ, ਤੇ ਪੰਜਾਬ ਸਰਕਾਰ ਤੇ ਉਹਨਾਂ ਦੇ ਟਰਾਂਸਪੋਰਟ ਵਿਭਾਗ ਨੇ ਬਿਲਕੁਲ ਨਕਾਰਤਾ ਕਿ ਝੂਠ ਬੋਲਦੇ ਨੇ ਜੀ। ਉਹ ਕਹਿੰਦੇ ਅਧਿਕਾਰਤ ਰਿਕਾਰਡ ਅਨੁਸਾਰ ਜਿਹੜੀ ਗੱਡੀ ਫੜਨ ਦਾ ਦਾਅਵਾ ਕੀਤਾ ਜਾ ਰਿਹਾ ਉਹ ਸ਼ਿਵਪੁਰੀ ਨਾਂ ਤੇ ਰਜਿਸਟਰਡ ਹੈ। ਤਿੰਨ ਸਾਲ ਪਹਿਲਾਂ ਆਰਮੀ ਡੈਂਟਲ ਕਾਲਜ ਪਠਾਨਕੋਟ 'ਚ ਬੰਦਾ ਤਾਇਨਾਤ ਸੀਗਾ, ਪਿਛੋਕੜ ਇਹਦਾ ਮਹਾਰਾਸ਼ਟਰ ਤੋਂ ਹੈ, ਤੇ ਜਿਹੜੀ ਗੱਡੀ ਫੜੀ ਗਈ ਹੈ ਹੈਨਾ, ਉਹ ਹੈਗੀ ਹੈ ਜੀ ਕਹਿੰਦੇ ਹੁੰਡਈ ਕ੍ਰੇਟਾ ਸੀਰੀਜ਼, ਪਰ ਜਿਹੜੀ ਗੱਡੀ ਦਿਖਾਈ ਜਾ ਰਹੀ ਹੈ ਅਸਲ ਦੇ ਵਿੱਚ ਜਿਹੜੇ ਜਿਹੜੇ ਗੱਡੀ ਦਾ ਨੰਬਰ ਹੈ ਉਹ ਹੈਗੀ ਹੈ ਜੀ ਇਕੋ ਸਪੋਰਟ ਦੋ ਹਜ਼ਾਰ ਅਠਾਰਾਂ ਦੀ ਰਜਿਸਟਰਡ।
ਹੂੰ ਹੂੰ
ਸੋ ਉਹ ਕਹਿੰਦੇ ਇਸ ਲਈ ਇਹ ਨਕਲੀ ਜਾਲੀ ਨੰਬਰ ਜਾਲੀ ਗੱਡੀ ਦਾ ਮਾਮਲਾ ਹੈ, ਜਾਣ ਕੇ ਪੰਜਾਬ ਦੇ ਸਿਰ ਤੇ ਪਰਚਾ ਫਾੜਿਆ ਜਾ ਰਿਹਾ, ਚੋਣਾਂ 'ਚ ਸਾਨੂੰ ਬਦਨਾਮ ਕਰਨ ਲਈ। ਇਹ ਤੋਂ ਪਹਿਲਾਂ ਪ੍ਰਵੇਸ਼ ਵਰਮਾ ਸਮੁੱਚੇ ਪੰਜਾਬੀਆਂ ਨੂੰ ਕਟਹਿਰੇ 'ਚ ਖੜਾ ਕਰਦਾ ਕਹਿ ਚੁੱਕਿਆ ਸੀ ਕਿ ਉੱਥੇ ਦੀਆਂ ਗੱਡੀਆਂ ਫਿਰਦੀਆਂ ਦਰ-ਦਰ ਕਰਦੀਆਂ, ਦੇਖੋ ਐਂ ਹੁੰਦਾ।
ਹੂੰ ਹੂੰ ਹੂੰ
ਇੱਧਰ ਇਹ ਗੱਡੀ ਫੜੀ ਜਾਣ ਤੋਂ ਬਾਅਦ ਰਵਨੀਤ ਬਿੱਟੂ ਦੀ ਵੀਡੀਓ ਆਉਂਦੀ ਹੈ ਕਿ ਜੀ ਇਹ ਜਾਂਚ ਦਾ ਵਿਸ਼ਾ ਹੈ, ਜੇ ਪੰਜਾਬ ਸਰਕਾਰ ਦੀ ਗੱਡੀ ਹੈ ਤਾਂ ਸੀਐਮ ਦਾ ਘਰ ਫਰੋਲਣਾ ਚਾਹੀਦਾ ਹੈ, ਹੈ ਨਾ। ਕੀ ਇਹਦਾ ਮਤਲਬ ਉਸ ਸਮੇਂ ਤੱਕ ਤੈਅ ਹੋ ਗਿਆ ਸੀਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਦਿੱਲੀ ਰਿਹਾਇਸ਼ੀ ਟਿਕਾਣੇ ਦੇ ਉੱਤੇ ਛਾਪੇਮਾਰੀ ਹੋਏਗੀ? ਕੀ ਰਵਨੀਤ ਬਿੱਟੂ ਨੂੰ ਪਤਾ ਸੀਗਾ ਕਿ ਹੋਣ ਜਾ ਰਿਹਾ?
ਹੂੰ ਹੂੰ
ਸੋ ਅਚਾਨਕ ਫਿਰ ਸ਼ਾਮ ਨੂੰ ਹੈ ਨਾ ਦਲ ਬਲ ਲੈ ਕੇ ਪੰਜਾਬ ਦਿੱਲੀ ਪੁਲਿਸ ਦੇ ਨਾਲ ਚੋਣ ਕਮਿਸ਼ਨ ਦੇ ਅਧਿਕਾਰੀ ਉਹ ਕਪੂਰਥਲਾ ਹਾਊਸ ਪਹੁੰਚ ਜਾਂਦੇ ਨੇ।
ਹੂੰ
ਕਪੂਰਥਲਾ ਹਾਊਸ ਪੰਜਾਬ ਦਾ ਦਿੱਲੀ ਦੇ ਵਿੱਚ ਪ੍ਰਮੁੱਖ ਸਥਾਨ ਹੈ, ਜਿੱਥੇ ਹੁਣ ਲਗਾਤਾਰ ਮੁੱਖ ਮੰਤਰੀ ਦਾ ਰਹਿਣ ਟਿਕਾਣਾ ਰਿਹਾ, ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਦਾ।
ਹੂੰ।
ਸੋ ਭਗਵੰਤ ਮਾਨ ਨੇ ਉੱਥੇ ਡੇਰੇ ਲਾਏ ਹੋਏ ਨੇ ਤੇ ਉਹ ਟੀਮ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਸਾਨੂੰ ਕੈਮਰਾਮੈਨ ਲੈ ਕੇ ਅੰਦਰ ਜਾਣ ਦਿਓ, ਸਾਨੂੰ ਪੋਰਟਲ ਤੇ ਸ਼ਿਕਾਇਤ ਮਿਲੀ ਹੈ ਕਿ ਇੱਥੇ ਪੈਸੇ ਵੰਡੇ ਜਾ ਰਹੇ ਨੇ ਤੇ ਸੌ ਮਿੰਟ 'ਚ ਅਸੀਂ ਨਿਪਟਾਰਾ ਕਰਨਾ ਹੈ, ਹੈਨਾ। ਤੇ ਉੱਥੇ ਤਕਰਾਰ ਹੋਈ, ਬਹਿਸ ਹੋਈ ਕਾਫੀ ਦੇਰ ਬਾਅਦ ਕਹਿੰਦੇ ਜੀ ਚਲੋ ਕੁਝ ਬੰਦੇ ਜੀ ਅੰਦਰ ਗਏ ਵੀ, ਕਹਿੰਦੇ ਜੀ ਖਾਲੀ ਹੱਥ ਆ ਕੇ, ਕਮਰੇ ਸਾਰੇ ਬੰਦ ਸੀ। ਸੋ ਹੁਣ ਇੱਕ ਪਾਸੇ ਭਗਵੰਤ ਮਾਨ ਹੋਰੀ, ਆਤਸ਼ੀ ਹੋਰੀ, ਆਮ ਆਦਮੀ ਪਾਰਟੀ ਦੇ ਪੰਜਾਬ ਪੋਰਟਲ ਵੀ, ਉਹਨਾਂ ਦਾ ਉੱਥੇ ਵਾਲੇ ਪੇਜ ਵੀ, ਉਹ ਸਾਰੇ ਦਮ ਭਰ ਰਹੇ ਨੇ ਕਿ ਇਹ ਵਧੀਕੀ ਹੈ ਜੀ, ਇਹ ਧੱਕੇਸ਼ਾਹੀ ਹੈ, ਆਮ ਆਦਮੀ ਪਾਰਟੀ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਇਸ ਤਰ੍ਹਾਂ ਛਾਪੇਮਾਰੀ ਕਰਨਾ ਜਾਇਜ਼ ਨਹੀਂ। ਬਿਲਕੁਲ ਇੱਕ ਮਰਿਆਦਾ, ਇੱਕ ਰੁਤਬਾ, ਇੱਕ ਅਹੁਦਿਆਂ ਦਾ ਉਹ ਵੀ ਹੁੰਦਾ, ਪਰ ਇਹ ਸਾਰਾ ਕੁਝ ਜਿਵੇਂ ਟੁੱਟ ਰਿਹਾ, ਉਹਦੇ ਵਿੱਚ ਦੋਏ ਤਰ੍ਹਾਂ ਬਰਾਬਰ ਦੀਆਂ।
ਜੀ।
ਜੇ ਉਹ ਆਪਣੀ ਏਜੰਸੀਆਂ ਦੀ ਵਰਤੋਂ ਕਰ ਰਹੀ ਆ ਤਾਂ ਸਾਡੇ ਵਾਲੇ ਵੀ ਜਮਾਂ ਹੇਠਲੇ ਪੱਧਰ ਤੇ ਜਾ ਕੇ ਰਾਜਨੀਤੀ ਕਰ ਰਹੇ ਨੇ। ਫਿਰ ਮੁੱਖ ਮੰਤਰੀ ਦਾ ਕੰਮ ਐਂ ਵੀ ਨਹੀਂ ਹੁੰਦਾ ਨਾ ਕਿ ਚੱਪਲ ਪਾ ਕੇ ਗਲੀ ਗਲੀ ਘਰ ਘਰ ਫਿਰੀ ਜਾਓ ਵੋਟਾਂ ਮੰਗਦੇ।
ਹੂੰ, ਹੂੰ, ਹੂੰ।
ਸੋ ਇਸ ਲਈ ਇਹ ਵੀ ਪਹਿਲੂ ਹੈਗਾ। ਦੂਸਰੇ ਪਾਸੇ ਜਿੱਥੇ ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਕਿ ਜੀ ਇਹ ਮੁੱਖ ਮੰਤਰੀ ਦੀ ਘਰ ਤੇ ਛਾਪਾ ਹੈ, ਉੱਥੇ ਦੂਸਰੇ ਪਾਸੇ ਇਹ ਵੀ ਪਤਾ ਲੱਗ ਰਿਹਾ ਕਿ ਇਹ ਇਸੇ ਗੱਡੀ ਰਾਹੀਂ ਕਨੈਕਸ਼ਨ ਤਾਂ ਨਹੀਂ, ਜਿਹੜੀ ਗੱਡੀ ਤੇ ਸਟicker ਲੱਗਾ, ਕੁਛ ਲੱਗਾ, ਇਹਨਾਂ ਨੇ ਨਕਾਰਤੀ, ਉਹਨਾਂ ਨੇ ਹਾਮੀ ਭਰਤੀ, ਕੀ ਉਹ ਮੁੱਖ ਮੰਤਰੀ ਦੇ ਕੋਟੇ 'ਚ ਉਹਦੇ ਕਾਫਲੇ 'ਚ ਤਾਂ ਨਹੀਂ ਬੋਲਦੀ, ਉਸ ਕੜੀ ਵਜੋਂ ਤਾਂ ਨਹੀਂ ਇਹ ਛਾਪਾ, ਇਸ ਵਜੋਂ ਵੀ ਦੇਖਿਆ ਜਾ ਰਿਹਾ।
ਹੂੰ।
ਸੋ ਦਿੱਲੀ ਦੇ ਵਿੱਚ ਐਤਕੀਂ ਬਹੁਤ ਫਸਮਾ ਮੁਕਾਬਲਾ ਔਰ ਸਿੱਧੇ ਮੁਕਾਬਲੇ ਦੇ ਵਿੱਚ ਆਮ ਆਦਮੀ ਪਾਰਟੀ ਔਰ ਭਾਰਤੀ ਜਨਤਾ ਪਾਰਟੀ ਹੈ। ਔਰ ਜਿਵੇਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਰਾਹੁਲ ਗਾਂਧੀ ਆਪਣੇ ਪੱਧਰ ਤੇ ਸਰਗਰਮ ਹੋਇਆ, ਉਸ ਨੇ ਆਮ ਆਦਮੀ ਪਾਰਟੀ ਦੀ ਫਿਕਰ ਵਧਾਤੀ ਹੈ ਕਿ ਜੇ ਲੈ ਦੇ ਕੇ ਵੀ ਕਾਂਗਰਸ ਦੀਆਂ ਵੋਟਾਂ ਕੁਝ ਵੱਧ ਗਈਆਂ, ਹੈਨਾ, ਉਹ ਤਾਂ ਜਿੱਤਣ ਵਾਲੀ ਪੋਜੀਸ਼ਨ 'ਚ ਹੈ ਨਹੀਂ ਕਾਂਗਰਸ, ਵੋਟਾਂ ਹੀ ਚਾਰ ਵਧਾਊਗੀ, ਜੇ ਵੋਟਾਂ ਕਾਂਗਰਸ ਦੇ ਪਾਲੇ 'ਚ ਵੱਧ ਗਈਆਂ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਹੋਰ ਨੁਕਸਾਨ ਹੋ ਸਕਦਾ। ਸੋ ਇਸ ਲਈ ਇੰਡੀਆ ਗੱਠਜੋੜ ਤਾਂ ਹੁਣ ਖਿੱਲਰ ਗਿਆ, ਹੈਨਾ।
ਹੂੰ।
ਪਰ ਕੀ ਨਤੀਜਿਆਂ 'ਚ ਆਮ ਆਦਮੀ ਪਾਰਟੀ ਖਿੱਲਰ ਜਾਵੇਗੀ ਜਾਂ ਭਾਰਤੀ ਜਨਤਾ ਪਾਰਟੀ ਆਪਣੇ ਇਹ ਸਾਰੇ ਜੋ ਉਹਨਾਂ ਨੇ ਲੌ ਲਸ਼ਕਰ ਤਿਆਰ ਕੀਤਾ ਹੈ ਉਹਦੇ ਦਮ ਤੇ ਦਿੱਲੀ ਜਿੱਤ ਲਏਗੀ, ਇਹ ਸਵਾਲ ਹੁਣ ਵੱਡੇ ਹੁੰਦੇ ਜਾ ਰਹੇ ਨੇ। ਪਰ ਹੁਣ ਦਿਨ ਦੂਰ ਨਹੀਂ ਰਹੇ, ਪੰਜ ਤਰੀਕ ਬਹੁਤ ਨੇੜੇ ਆ ਗਈ ਹੈ, ਪੰਜ ਨੂੰ ਵੋਟਾਂ ਤੇ ਅੱਠ ਨੂੰ ਨਤੀਜੇ ਆ ਜੀ। ਪਰ ਮੁੱਖ ਮੰਤਰੀ ਦੇ ਰਿਹਾਇਸ਼ ਤੇ ਟਿਕਾਣਾ, ਹੁਣ ਹੁਣ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਇਹ ਪੰਜਾਬ ਤੇ ਹਮਲਾ, ਪੰਜਾਬੀਆਂ ਤੇ ਹਮਲਾ, ਪਰ ਸਵਾਲ ਇਹ ਹੈ ਕਿ ਤੁਸੀਂ ਪੰਜਾਬ ਨੂੰ ਤਾਂ ਲਾਂਭੇ ਰੱਖ ਕੇ ਕੇਜਰੀਵਾਲ ਜੀ ਦੇ ਭਗਤੀ ਦੇ ਲਈ ਲੀਨ ਹੋ, ਫਿਰ ਤੁਸੀਂ ਇਸ ਨੂੰ ਪੰਜਾਬ ਨਾਲ ਕਿਵੇਂ ਜੋੜ ਰਹੇ ਹੋ?
ਹੂੰ। ਪੰਜਾਬ ਨੂੰ ਤਾਂ ਪੈਰਾਂ 'ਚ ਵਿਛਾਇਆ ਪਿਆ ਉੱਥੇ। ਪੰਜਾਬ ਕਪੂਰਥਲਾ ਹਾਊਸ ਤੋਂ ਹੀ ਕਹਿੰਦੇ ਸਾਰਾ ਕੁਝ ਇਸ ਟਾਈਮ ਚੱਲ ਰਿਹਾ ਆ। ਉੱਥੇ ਕੇਜਰੀਵਾਲ ਹੁਣੀ ਵੀ ਉੱਥੇ ਆ ਤੇ ਇਹ ਵੀ ਉੱਥੇ, ਤੇ ਸਭ ਕੁਝ ਉੱਥੋਂ ਹੀ ਕੀਤਾ ਜਾ ਰਿਹਾ।
ਬਿਲਕੁਲ।